ਹਾਂਜੀ, ਵਾਹਿਗੁਰੂ ਜੀ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਮੇਰੇ YouTube channel ਤੇ ਤੁਹਾਡਾ ਸਵਾਗਤ ਹੈ। ਤੇ ਕਾਫੀ ਬੱਚਿਆਂ ਦੇ ਮੈਨੂੰ ਮੈਸੇਜ ਆ ਰਹੇ ਸੀਗੇ, ਹਨਾ, ਜਿਹੜੀ ਉਹਨਾਂ ਦੀ ਇੰਪੋਰਟੈਂਟ ਇੰਪੋਰਟੈਂਟ ਗੱਲਾਂ ਹੈ, ਠੀਕ ਹੈ, ਉਹਨਾਂ ਦੇ ਅੱਜ ਮੈਂ ਡਾਊਟ ਕਲੀਅਰ ਕਰਨ ਆ ਚੁੱਕਿਆ, ਠੀਕ ਹੈ। ਤੇ ਜੇ ਪਹਿਲੀ ਗੱਲ, ਜਿਨ੍ਹਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਮੇਰਾ ਚੈਨਲ ਸਬਸਕ੍ਰਾਈਬ ਕਰ ਲਿਓ, ਠੀਕ ਹੈ। ਤੁਹਾਨੂੰ ਵੀ ਪਤਾ ਹੈ ਕਿ ਮੈਂ ਆਪਦੇ ਕੀਮਤੀ ਸਮਾਂ ਕੱਢ ਕੇ ਤੁਹਾਡੇ ਲਈ ਇਨਫੋਰਮੇਸ਼ਨਾਂ ਲੈ ਕੇ ਆਉਂਦਾ ਤੇ ਤੁਹਾਡੇ ਹਰ ਇੱਕ ਕਮੈਂਟ ਦਾ ਜਵਾਬ ਤੱਕ ਵੀ ਦਿੰਦਾ, ਠੀਕ ਹੈ। ਜਿਹੜੇ ਬੱਚੇ ਦਾ ਮੇਰੇ ਤੋਂ ਕਮੈਂਟ ਦਾ ਜਵਾਬ ਨਹੀਂ ਦਿੱਤਾ ਜਾਂਦਾ, ਉਸ ਬੱਚੇ ਦੇ ਕਮੈਂਟ ਦਾ ਮੇਰੇ ਕੋਲ ਜਵਾਬ ਹੁੰਦਾ ਹੀ ਨਹੀਂ, ਤਾਂ ਹੀ ਨਹੀਂ ਮੈਂ ਦਿੰਦਾ। ਐਗਜ਼ੈਕਟਲੀ ਮੈਂ ਕਲੀਅਰ ਕਰ ਦੇਵਾਂ, ਕੋਈ ਇਹੋ ਜਿਹਾ ਚੁਣਵਾਂ ਜਿਹਾ ਹੀ ਯੂਟਿਊਬਰ ਹੋਣਾ ਜਿਹੜਾ ਤੁਹਾਡੇ ਕਮੈਂਟਾਂ ਦੇ ਜਵਾਬ ਦਿੰਦਾ ਹੋਊਗਾ। ਮੇਰੇ ਜਾ ਕੇ ਤੁਸੀਂ ਸਾਰੀ ਵੀਡੀਓ ਵੇਖ ਲਓ, ਠੀਕ ਹੈ। ਮੈਂ ਹਰ ਇੱਕ ਬੰਦੇ ਦੇ ਕਮੈਂਟ ਦਾ ਜਵਾਬ ਦਿੰਦਾ, ਵੀ ਇੱਕ ਅੱਧਾ ਜਿਹੜਾ ਬੱਚਾ ਰਹਿ ਜਾਂਦਾ ਹੋਊਗਾ, ਹੈ ਨਾ, ਤੇ ਉਹਦੇ ਕਮੈਂਟਾਂ ਦਾ ਜਵਾਬ ਮੇਰੇ ਕੋਲ ਹੈ ਨਹੀਂ। ਤੇ ਤੁਸੀਂ ਵੱਧ ਤੋਂ ਵੱਧ ਮੇਰੀ ਇੱਕ ਵਾਰੀ ਵੀਡੀਓ ਸ਼ੇਅਰ ਕਰ ਦਿਓ, ਠੀਕ ਹੈ, ਤੇ ਮੈਨੂੰ ਸਬਸਕ੍ਰਾਈਬ ਕਰ ਦਿਓ ਤੇ ਲਾਈਕ ਕਰ ਦਿਓ। ਤੇ ਆ ਜਾਓ, ਮੈਂ ਤੁਹਾਨੂੰ ਦੱਸਦਾ ਜਿਹੜੇ ਜਿਹੜੇ ਤੁਹਾਡੇ ਸਵਾਲ ਸੀਗੇ, ਉਹਨਾਂ ਦੀ ਮੈਂ ਪੂਰੀ ਜਾਣਕਾਰੀ ਲੈ ਕੇ ਆਇਆ, ਠੀਕ ਹੈ, ਕੀ ਕੀ ਦਿੱਕਤਾਂ ਸੀਗੀਆਂ। ਜਾਂ ਪਹਿਲੀ ਗੱਲ, ਜਿਹੜੇ ਅਪ੍ਰੈਂਟਿਸਸ਼ਿਪ ਵਾਲੇ ਹੈਗੇ ਆ, ਇਹ ਇਕੱਲਾ ਅਪ੍ਰੈਂਟਿਸਸ਼ਿਪ ਦਾ ਨਹੀਂ ਮਸਲਾ ਹੈਗਾ, ਇਹ ਇਹ ਪੂਰੀ ਜਿਵੇਂ ਆਲ ਪੰਜਾਬ ਦੀ ਜਿਹੜੀ ਜੋਬਸ ਹੈਗੇ ਆ, ਠੀਕ ਹੈ, ਉਹਨਾਂ ਦਾ ਇਹ ਮਸਲਾ ਹੈਗਾ। ਭਾਵੇਂ ਉਹ ਏਲਮ ਦੀ ਵੈਕੈਂਸੀ ਹੈ, ਚਾਹੇ ਉਹ P S P C L ਦੀ ਵੈਕੈਂਸੀ ਹੈ, ਉਹਨਾਂ ਦੇ ਵਿੱਚ ਇੱਕ ਦਿੱਕਤ ਆ ਰਹੀ ਹੈ ਉਹਨਾਂ ਨੂੰ ਕਿ ਸਰ, ਸਾਡਾ ਰੈਜ਼ੀ Residence ਪ੍ਰੂਫ, ਮਤਲਬ ਡੋਮਿਸਾਈਲ, ਜਿਹਨੂੰ ਆਪਾਂ ਡੋਮਿਸਾਈਲ ਕਹਿੰਦੇ ਆ, ਕਿ ਸਰ ਜਮਨ ਜਨਮ ਵਾਲਾ ਮੰਗਦੇ ਆ ਨਾ, ਜਨਮ ਜਨਮ ਤੋਂ ਜਿਹੜਾ ਪੰਜਾਬ ਦਾ ਵਸਨੀਕ ਹੈ, ਉਹ ਸਾਡਾ ਬਣ ਨਹੀਂ ਰਿਹਾ। ਅਸੀਂ ਤਹਿਸੀਲ ਦੇ ਵਿੱਚ ਜਾਂਦੇ ਹਾਂ ਤੇ ਉੱਥੇ ਸਾਡੇ ਤੋਂ ਜਨਮ ਸਰਟੀਫਿਕੇਟ ਮੰਗ ਲਿਆ ਜਾਂਦਾ। ਤੇ ਇਸ ਚੀਜ਼ ਦਾ ਮੈਂ ਸਾਰਾ ਸਮਾਧਾਨ ਕੱਢ ਕੇ ਲੈ ਕੇ ਆਇਆ, ਠੀਕ ਹੈ। ਮੈਂ ਤੁਹਾਡੇ ਪਿੱਛੇ ਜੱਦੋ ਜਹਿਦ ਕੀਤੀ ਹੈ ਕਿ ਬੰਦੇ ਦਾ ਨਹੀਂ ਬਣਿਆ ਹੋਣਾ ਜਾਂ ਕੁਛ ਵੀ ਹੈ ਨਾ, ਸਾਰਿਆਂ ਦੇ ਪੁੱਛ ਪੁੱਛ ਕੇ, ਠੀਕ ਹੈ, ਆਸੋ ਪਾਸੋਂ ਇਨਕੁਆਇਰੀ ਲੈ ਕੇ ਕਿ ਕਿਸ ਤਰੀਕੇ ਨਾਲ ਉਹ ਬਣਾਇਆ ਜਾ ਸਕੇ, ਠੀਕ ਹੈ। ਜੇ ਮੈਂ ਤੁਹਾਨੂੰ ਇਹ ਵੀ ਗੱਲ ਦੱਸ ਦੇਣਾ, ਮੈਂ ਪਹਿਲਾਂ ਵੀਡੀਓ ਵੀ ਪਾਈ ਸੀ ਬਾਹਰੋਂ ਅਪਲਾਈ ਕਰਕੇ ਜਾਂ ਕੁਛ ਵੀ, ਠੀਕ ਹੈ। ਕਈ ਬੱਚਿਆਂ ਦੇ ਫਾਰਮ ਰਿਜੈਕਟ ਵੱਜ ਰਹੇ ਆ, ਜਿਹੜੇ ਬਾਹਰੋਂ ਵੀ ਅਪਲਾਈ ਕਰਵਾ ਰਹੇ ਨਾ, ਉਹਨਾਂ ਦੇ ਫਾਰਮ ਰਿਜੈਕਟ ਵੱਜ ਰਹੇ ਆ, ਓਬਜੈਕਸ਼ਨ ਲਾ ਦਿੱਤੀ ਜਾ ਰਹੀ ਹੈ ਕਿ ਜਨਮ ਸਰਟੀਫਿਕੇਟ ਦਿਓ, ਠੀਕ ਹੈ। ਉਸ ਦੇ ਮੁੱਦੇ ਤੇ ਮੈਂ ਸਾਰੀ ਬਾ ਗੱਲਬਾਤ ਕਰਕੇ, ਠੀਕ ਹੈ, ਤੁਹਾਡੇ ਕੋਲ ਲੈ ਕੇ ਆਇਆ। ਤੁਸੀਂ ਹੁਣ ਉਸ ਚੀਜ਼ ਨੂੰ ਕਿਵੇਂ ਨਿਬੇੜਾ ਕਰਨਾ ਹੈ, ਠੀਕ ਹੈ, ਕਿਵੇਂ ਸਹੀ ਕਰਨਾ ਹੈ, ਉਹ ਵੀ ਮੈਂ ਲੈ ਕੇ ਆਇਆ, ਠੀਕ ਹੈ। ਸਾਰੀ ਗੱਲ ਤੁਸੀਂ ਕੀ ਕਰਨਾ ਹੈ, ਆਪਦੀ ਪ੍ਰੋਪਰ ਇੱਕ ਫਾਈਲ ਭਰ ਲੈਣੀ ਹੈ, ਠੀਕ ਹੈ। ਉਹਦੇ ਵਿੱਚੋਂ ਜਿਹੜੇ ਤੁਹਾਨੂੰ ਪਤਾ ਜਿਹੜੇ ਪਿੰਡ ਵਾਲੇ ਹੈ, ਹੈ ਨਾ, ਤੇ ਜੇ ਉਹ ਸਰਪੰਚ ਕੋਲੋਂ, ਹੈ ਨਾ, ਤੇ ਜਿਹੜੇ ਸ਼ਹਿਰ ਵਾਲੇ ਉਹ ਆਪਦੇ ਐਮ ਸੀ ਦੇ ਕੋਲੋਂ, ਇੱਕ ਉਹਨਾਂ ਕੋਲ ਲੈਟਰ ਪੈਡ ਹੁੰਦੀ ਹੈ, ਲੈਟਰ ਪੈਡ ਐਮ ਸੀ ਕੋਲ ਵੀ ਹੁੰਦੀ ਹੈ ਤੇ ਸਰਪੰਚ ਦੇ ਕੋਲ ਵੀ ਹੈ। ਉਹ ਲੈਟਰ ਪੈਡ ਦੇ ਵਿੱਚ ਤੁਹਾਨੂੰ ਲਿਖ ਕੇ ਦੇਊਗਾ ਆਪਦੀ ਲੈਟਰ ਪੈਡ ਦੇ ਉੱਤੇ ਕਿ ਇਹ ਬੰਦਾ ਇਸ ਪਿੰਡ ਦਾ ਵਸਨੀਕ ਹੈਗਾ, ਇਹ ਜਨਮ ਜਨਮ ਤੋਂ ਇੱਥੇ ਰਹਿ ਰਿਹਾ, ਠੀਕ ਹੈ, ਤੇ ਇਸ ਚੀਜ਼ ਦੀ ਮੈਂ ਜ਼ਿੰਮੇਵਾਰੀ ਚੱਕਦਾ, ਠੀਕ ਹੈ, ਕਿ ਇਹ ਬੱਚਾ ਜਨਮ ਜਮਾਂਦਰੂ ਤੋਂ ਪੰਜਾਬ ਦਾ ਵਸਨੀਕ ਹੈ ਜਾਂ ਕੁਛ ਵੀ। ਉਹ ਤੁਹਾਨੂੰ ਆਪਦੀ ਲੈਟਰ ਪੈਡ 'ਤੇ ਲਿਖ ਕੇ ਮੋਹਰ ਲਾ ਕੇ ਦੇ ਦੂਗਾ ਤੇ ਤੁਸੀਂ ਉਹ ਆਪਦੀ ਫਾਈਲ ਦੇ ਨਾਲ ਲਗਾ ਕੇ ਲੈਟਰ ਪੈਡ ਤੇ ਆਪਦੀ ਤੁਸੀਂ ਜਿਹੜਾ ਸਰਟੀਫਿਕੇਟ ਦੀ ਜਿਹੜੀ ਫਾਈਲ ਹੈਗੀ ਹੈ ਰੈਜ਼ੀਡੈਂਸ ਪ੍ਰੂਫ ਦੀ, ਉਹ ਅਪਲੋਡ ਕਰਵਾ ਦੇਣੀ ਹੈ, ਤੁਹਾਡੀ ਕੋਈ ਓਬਜੈਕਸ਼ਨ ਨਹੀਂ ਲੱਗੂਗੀ। ਸ਼ਹਿਰ ਵਾਲੇ ਐਮ ਸੀ ਤੋਂ ਕਰਾਉਣਗੇ, ਪਿੰਡ ਵਾਲੇ ਆਪਦੇ ਸਰਪੰਚ ਦੇ ਕੋਲ ਕਰਾਉਣਗੇ ਜਾਂ ਨੰਬਰਦਾਰ ਕੋਲੋਂ ਕਰਵਾਉਣਗੇ ਪਿੰਡ ਵਾਲੇ, ਠੀਕ ਹੈ। ਇੱਥੇ ਤੁਹਾਡੀ ਕੋਈ ਓਬਜੈਕਸ਼ਨ ਨਹੀਂ ਲੱਗੂਗੀ, ਇਹ ਹੰਡਰਡ ਪਰਸੈਂਟ ਸ਼ੋਰ ਹੈ, ਠੀਕ ਹੈ। ਇਹ ਹੰਡਰਡ ਪਰਸੈਂਟ ਤੁਹਾਡਾ ਕੰਮ ਚੱਲੂਗਾ, ਕਿਉਂਕਿ ਮੈਨੂੰ ਕਾਫੀ ਬੱਚੇ ਕਹਿ ਰਹੇ ਸੀ ਕਿ ਤੁਸੀਂ ਗੱਲ ਕਰੋ, ਕਈਆਂ ਕੋਲ ਜਨਮ ਸਰਟੀਫਿਕੇਟ ਹੈ ਨਹੀਂ, ਉਹਨਾਂ ਦਾ ਪਹਿਲਾ ਜਨਮ ਹੋਇਆ ਸੀ, ਉਹਨਾਂ ਦਾ ਨਾਮ ਦਰਜ ਹੈ ਨਹੀਂ, ਦਾਈਆਂ ਦੇ ਥਰੂ ਹੋਇਆ ਸੀ। ਇਹ ਚੀਜ਼ ਮੈਂ ਵੀ ਮੰਨਦਾ, ਪਹਿਲਾਂ ਜਵਾਕ ਜੂਕ ਜੰਮਦਾ ਸੀ, ਉਹ ਦਾਈਆਂ ਦੁਈਆਂ ਕਰਕੇ ਚੱਲ ਜਾਂਦੇ, ਉਦੋਂ ਨਾਮ ਨੂਮ ਦਰਜ ਕਰਨ ਵਾਲਾ ਸਿਸਟਮ ਨਹੀਂ ਸੀਗਾ। ਇਸ ਕਰਕੇ ਮੈਂ ਤੁਹਾਡਾ ਮਸਲਾ ਹੱਲ ਕਰਤਾ ਇੱਕ ਤਾਂ, ਠੀਕ ਹੈ। ਤੁਸੀਂ ਐਵੇਂ ਬ- ਬਣਵਾ ਲਓ, ਤੁਹਾਡੀ ਕੋਈ ਓਬਜੈਕਸ਼ਨ ਨਹੀਂ ਲੱਗੂਗੀ। ਤੇ ਤੁਸੀਂ ਕੋਈ ਤਹਿਸੀਲ ਦੇ ਵਿੱਚੋਂ ਟਾਈਪ ਕਰਵਾ ਕੇ ਨਹੀਂ ਲੈ ਕੇ ਜਾਣਾ, ਠੀਕ ਹੈ। ਤੁਸੀਂ ਜਿਹੜੇ ਸਰਪੰਚ ਕੋਲ ਖੁਦ ਕੋਲ ਇੱਕ ਲੈਟਰ ਪੈਡ ਹੋਊਗੀ, ਉਹਦੇ ਤੇ ਲਿਖਵਾ ਕੇ ਲੈ ਕੇ ਜਾਣਾ ਤੁਸੀਂ। ਐਮ ਸੀ ਕੋਲ ਵੀ ਲਿਖਵਾ ਕੇ ਲੈ ਕੇ ਜਾਣਾ, ਐਮ ਸੀਆਂ ਕੋਲ ਵੀ ਲੈਟਰ ਪੈਡ ਹੁੰਦੀ ਹੈ। ਉਹ ਲਿਖ ਕੇ ਇਹਦੇ ਮੋਹਰ ਲਾ ਕੇ ਆਪਦੀ ਦੇ ਦੇਣਗੇ ਕਿ ਬਈ ਇਹਦੇ ਕੋਲ ਇਸ ਇੱਥੋਂ ਦਾ ਰਹਿਣ ਵਾਲਾ ਤੇ ਜਨਮ ਤੋਂ ਹੀ ਇੱਥੇ ਰਹੀ ਜਾਂਦਾ, ਠੀਕ ਹੈ। ਉਹ ਤੁਹਾਡੀ ਜ਼ਿੰਮੇਵਾਰੀ ਚੱਕ ਲੂ ਉਹਦੇ ਵਿੱਚ ਮਤਲਬ, ਠੀਕ ਹੈ। ਤੇ ਦੂਜੀ ਗੱਲ ਇਹ ਹੈਗੀ ਆ, ਅਪ੍ਰੈਂਟਿਸਸ਼ਿਪ ਵਾਲਿਆਂ ਦੇ ਮੈਸੇਜ ਆ, ਸਰ ਪੇਪਰ ਕਦੋਂ ਤੱਕ ਲੈਣਗੇ? ਮੈਂ ਵਾਰ-ਵਾਰ ਲਾਈਵ ਦੇ ਵਿੱਚ ਵੀ ਇਹ ਗੱਲ ਕਹਿਣਾ ਹੁੰਦਾ, ਅਪ੍ਰੈਂਟਿਸਸ਼ਿਪ ਜੋ ਹੈ ਇੱਕ ਜੋਬ ਦੀ ਸ਼੍ਰੇਣੀ ਦੇ ਵਿੱਚ ਨਹੀਂ ਆਂਦਾ, ਇਹ ਐਜ਼ ਏ ਇੱਕ ਟ੍ਰੇਨਿੰਗ ਹੈ, ਐਜ਼ ਇੱਕ ਟ੍ਰੇਨਿੰਗ ਹੈਗੀ ਹੈ, ਠੀਕ ਹੈ। ਤੇ ਇਹ ਤੁਹਾਡਾ ਪੇਪਰ ਜਲਦੀ ਲੈਣ ਦੀ ਕਰਨਗੇ, ਠੀਕ ਹੈ। ਤੁਹਾਡਾ ਪੇਪਰ ਜਲਦੀ ਲਿਆ ਜਾਊਗਾ, ਫਾਰਮ ਆਫਲਾਈਨ ਹੁੰਦੇ ਵੀਹ ਜਾਂ ਪੱਚੀ ਦਿਨਾਂ ਦੇ ਵਿੱਚ ਵਿੱਚ ਤੁਹਾਡਾ ਪੇਪਰ ਲਿਆ ਜਾਊਗਾ। ਮੈਂ ਮਹੀਨਾ ਵੀ ਦੱਸ ਦਿੰਦਾ, ਮਈ ਦੇ ਲਾਸਟ ਦੇ ਵਿੱਚ ਲਿਆ ਜਾ ਸਕਦਾ ਤੁਹਾਡਾ ਪੇਪਰ, ਐਗਜ਼ੈਕਟ ਕਲੀਅਰ ਹੈ। I T I contact ਕਰਾਉਣਗੇ, ਡੀ ਜੀ ਟੀ ਵਾਲੇ ਕਰਾਉਣਗੇ ਤੁਹਾਡਾ, ਠੀਕ ਹੈ। ਤੇ ਪੇਪਰ ਲੈਵਲ ਵੀ ਬਹੁਤ ਲੋ ਲੈਵਲ ਹੋਊਗਾ ਤੁਹਾਡਾ, ਇੰਨਾ ਹਾਈ ਲੈਵਲ ਨਹੀਂ ਜਾਂਦਾ, ਠੀਕ ਹੈ। ਤੇ ਜੇ ਕਿਸੇ ਨੂੰ ਨੋਟਸ ਵਗੈਰਾ ਚਾਹੀਦੇ ਹੋ, ਮੇਰਾ ਟੈਲੀਗ੍ਰਾਮ ਜੁਆਇਨ ਕਰ ਲਿਓ, ਮੈਂ ਉਹਨੂੰ ਨੋਟਸ ਵੀ ਪ੍ਰੋਵਾਈਡ ਕਰਵਾ ਦੂੰਗਾ, ਪਰ ਆਪਦਾ ਨਾਮ ਤੇ ਸਿਟੀ ਦਾ ਨਾਮ ਦੱਸ ਕੇ ਮੇਰੇ ਤੋਂ ਪ੍ਰੋਵਾਈਡ ਕਰਵਾਇਓ, ਠੀਕ ਹੈ। ਸਿਰਫ ਅਪ੍ਰੈਂਟਿਸਸ਼ਿਪ ਵਾਲੇ, ਏਲਮ ਵਾਸਤੇ ਨੋਟਸ ਹੋਰ ਹੈਗੇ ਆ, ਉਹ ਅਪ੍ਰੈਂਟਿਸਸ਼ਿਪ ਦੇ ਜਿਹੜੇ ਲੋ ਲੈਵਲ ਦੇ ਬਣੇ ਹੋਏ ਆ ਉਹ, ਠੀਕ ਹੈ। ਤੇ ਪੁੱਛ ਰਹੇ ਸੀ ਸਿਲੇਬਸ, ਸਿਲੇਬਸ ਬਾਰੇ ਵੀ ਪੁੱਛ ਲਏ ਸੀ। ਸਿਲੇਬਸ ਵੀ ਮੈਂ ਤੁਹਾਨੂੰ ਗੱਲ ਕਲੀਅਰ ਕਰਵਾ ਦੂੰਗਾ, ਮੇਨ ਮੇਨ ਟੋਪਿਕ ਮੈਂ ਤੁਹਾਨੂੰ ਟੈਲੀਗ੍ਰਾਮ ਦੇ ਵਿੱਚ ਸ਼ੇਅਰ ਕਰ ਦੂੰਗਾ ਕਿ ਜਿੰਨਾ ਵਿੱਚੋਂ ਵਾਰ-ਵਾਰ ਕੁਐਸਚਨ ਪੁੱਛੇ ਜਾ ਰਹੇ ਆ ਜਾਂ ਕੁਛ ਵੀ, ਜਿਵੇਂ ਕਿਸ ਹਿਸਾਬ ਦਾ ਤੁਹਾਡਾ ਪੇਪਰ ਆ, ਉਹ ਵੀ ਗੱਲ ਕਲੀਅਰ ਕਰ ਦੂੰਗਾ। ਤੇ ਇੱਕ ਮੈਂ ਤੁਹਾਨੂੰ ਹੋਰ ਵੀ ਕਹਿਣਾ, ਜਿਹੜੇ ਬੱਚੇ ਹੈ ਨਾ ਸਟੱਡੀ ਕਰ ਰਹੇ ਵਧੀਆ, ਤੁਸੀਂ ਮੈਰਾਥਨ ਲਾਇਆ ਕਰੋ।
ਜਿਵੇਂ ਤੁਸੀਂ ਵੇਖਿਆ ਅਰੋੜਾ ਕਲਾਸਿਸ ਵਾਲੇ ਮੈਰਾਥਨ ਲਾ ਰਹੇ ਆ ਟੈਕਨੀਕਲ ਦੀ, ਤੁਸੀਂ ਉਹਨਾਂ ਦੀ ਮੈਰਾਥਨ ਲਾ ਕੇ ਵੇਖਿਆ ਕਰੋ, ਠੀਕ ਹੈ। ਬਹੁਤ ਹੀ ਬੈਸਟ ਕੁਐਸਚਨ ਲੈ ਕੇ ਆ ਰਹੇ ਸੀ। ਅੱਜ ਮੈਂ ਵੀ ਮੈਰਾਥਨ ਦੇ ਵਿੱਚ ਉਹਨਾਂ ਦੇ ਜੁੜਿਆ ਸੀ, ਅਰੋੜਾ ਕਲਾਸਿਸ ਵਾਲਿਆਂ ਦੀ। ਤੁਸੀਂ ਮੈਰਾਥਨ ਜ਼ਰੂਰ ਲਾਇਓ, ਠੀਕ ਹੈ। ਤੇ ਤੁਸੀਂ ਮੇਰਾ ਟੈਲੀਗ੍ਰਾਮ ਜੁਆਇਨ ਕਰ ਲਿਓ, ਠੀਕ ਹੈ। ਜੇ ਤੁਹਾਡੇ ਕੋਈ ਹੋਰ ਵੀ ਸਵਾਲ ਹੋਣ, ਹੈ ਨਾ, ਹੋਰ ਵੀ ਕੋਈ ਤੁਹਾਡੇ ਸਵਾਲ ਹੋਣ, ਉਹ ਮੈਨੂੰ ਤੁਸੀਂ ਕਮੈਂਟ ਕਰ ਦਿਆ ਕਰੋ, ਠੀਕ ਹੈ। ਤੇ ਮੈਂ ਤੁਹਾਡੇ ਲਈ ਨਾ ਇੱਕ WhatsApp group ਵੀ ਬਣਾਇਆ ਹੋਇਆ, ਤੁਸੀਂ ਮੇਰੇ WhatsApp group ਦੇ ਵੀ ਵਿੱਚ ਜੁੜ ਸਕਦੇ ਹੋ। ਤੇ ਇੱਕ ਮੈਂ ਨਾ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡੇ ਲਈ ਸਮਾਂ ਕੱਢ ਕੇ ਇੱਕ ਨਾ ਘੰਟਾ ਕੁ ਟਾਈਮ ਰੱਖਿਆ ਕਰੂੰਗਾ, ਜਿਹਦੇ ਵਿੱਚੋਂ ਤੁਸੀਂ ਮੈਨੂੰ ਫੋਨ ਕਰ ਸਕਦੇ ਹੋ, ਕੋਈ ਵੀ ਸਿਟੀ ਦਾ ਬੰਦਾ ਜਦੋਂ ਮਰਜ਼ੀ। ਘੰਟੇ ਦਾ ਮੈਂ ਟਾਈਮ ਦਿਆ ਕਰੂੰਗਾ, ਘੰਟੇ ਦੇ ਵਿੱਚ ਤੁਸੀਂ ਮੈਨੂੰ WhatsApp ਕਾਲ ਕਰਨੀ ਹੋਇਆ ਕਰੂਗੀ ਤੇ ਮੈਂ ਤੁਹਾਡੀਆਂ ਗੱਲਾਂ ਸੁਣ ਲਿਆ ਕਰੂੰਗਾ। ਕੋਈ ਵੀ ਜਿਹੜੀ ਤੁਹਾਡੀ ਦਿੱਕਤ ਹੋਇਆ ਕਰੂਗੀ, ਉਹ ਮੈਨੂੰ ਫੋਨ ਰਾਹੀਂ ਕਰ ਸਕੂਗਾ, ਠੀਕ ਹੈ। ਇਹ ਤੁਹਾਡੇ ਲਈ ਮੈਂ ਇੱਕ ਨੰਬਰ ਜਨਰੇਟ ਕਰ ਦੂੰਗਾ WhatsApp ਪਰ, ਲਾਉਣੀ ਤੁਸੀਂ ਮੈਨੂੰ WhatsApp ਹੀ ਕਾਲ ਆਊਗੀ ਹੋਇਆ ਕਰੂਗੀ, ਠੀਕ ਹੈ। ਤੁਹਾਡੇ ਲਈ ਮੈਂ ਇੰਨਾ ਕਰ ਰਿਹਾ, ਠੀਕ ਹੈ, ਇੱਕ ਸਮਾਜ ਸੇਵਾ ਦੇ ਤੌਰ ਦੇ ਵਿੱਚ, ਕਿਉਂਕਿ ਮੈਨੂੰ ਪਤਾ ਜਿਸ ਟਾਈਮ ਦੇ ਵਿੱਚ ਮੈਂ ਅਪ੍ਰੈਂਟਿਸਸ਼ਿਪ ਨਹੀਂ ਕੀਤੀ ਸੀ, ਹੈ ਨਾ, ਮੈਨੂੰ ਕੋਈ ਗਾਈਡ ਕਰਨ ਵਾਲਾ ਨਹੀਂ ਸੀਗਾ। ਤੇ ਤਾਂ ਕਰਕੇ ਮੈਂ ਨਹੀਂ ਚਾਹੁੰਦਾ ਕਿ ਤੁਸੀਂ ਮੇਰੇ ਵਾਂਗੂ ਧੱਕੇ ਖਾਓ, ਜਿਵੇਂ ਮੈਂ ਧੱਕੇ ਖਾਧੇ ਸੀਗੇ ਨਾ ਆਪਦੀ ਲਾਈਫ ਦੇ ਵਿੱਚ। ਤੇ ਤਾਂ ਕਰਕੇ ਮੈਂ YouTube channel ਬਣਾਉਣ ਦਾ ਮੇਰਾ ਮਕਸਦ ਇਹੀ ਸੀ ਕਿ ਮੈਂ ਤੁਹਾਨੂੰ ਗਾਈਡ ਕਰਾਂ ਕਿ ਹਾਂ ਵੀ ਤੁਸੀਂ ਆਪਦੀ ਲਾਈਫ ਦੇ ਵਿੱਚ ਕਾਮਯਾਬ ਹੋ ਸਕੋ। ਤੇ ਹੋਰ ਵੀ ਨਵੀਂ ਅਪਡੇਟ ਆਇਆ ਕਰੂਗੀ, ਜਿਵੇਂ B B M B ਬਾਰੇ ਹੈ, ਕੁਛ ਵੀ ਅਪਕਮਿੰਗ ਅਪ੍ਰੈਂਟਿਸਸ਼ਿਪ ਆਉਣ ਵਾਲੀਆਂ ਹੈ ਦੋ ਤਿੰਨ, ਉਹਦੀ ਮੈਂ ਵੀਡੀਓ ਤੁਹਾਨੂੰ ਬਣਾ ਕੇ ਦੱਸ ਦੂੰਗਾ, ਠੀਕ ਹੈ। ਤੇ ਧੰਨਵਾਦ, ਇਨਫੋਰਮੇਸ਼ਨ ਵਧੀਆ ਲੱਗੀ ਹੋਵੇ ਤੇ ਇੱਕ ਵਾਰੀ ਮੈਨੂੰ ਵੱਧ ਤੋਂ ਵੱਧ ਸਪੋਰਟ ਜ਼ਰੂਰ ਕਰਿਆ ਕਰੋ, ਠੀਕ ਹੈ। ਮੇਰੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ, ਠੀਕ ਹੈ। ਕਿ ਮੈਂ ਆਉਣ ਵਾਲੇ ਟਾਈਮ 'ਚ ਥੋੜ੍ਹਾ ਮੈਂ ਬਿਜ਼ੀ ਚੱਲ ਰਿਹਾ, ਮੈਂ ਸਾਰੇ ਦਫ਼ਤਰਾਂ ਦੇ ਵਿੱਚ ਜਾ ਕੇ ਜ਼ਰੂਰ ਆ ਚੁੱਕਿਆ B B M B ਦੇ ਵਿੱਚ, ਤੇ ਮੈਨੂੰ ਵੀਡੀਓ ਅਪਲੋਡ ਕਰਨ ਦਾ ਟਾਈਮ ਨਹੀਂ ਮਿਲ ਰਿਹਾ ਕਿ ਮੈਂ ਐਡੀਟਿੰਗ ਵਗੈਰਾ ਕਰਕੇ ਅਪਲੋਡ ਕਰਾਂ। ਮੈਂ ਤੁਹਾਡੇ ਲਈ ਇੱਕੋ ਹੀ ਵੀਡੀਓ ਦੇ ਵਿੱਚ ਸਾਰੇ ਦਫ਼ਤਰਾਂ ਦਾ ਨਿਚੋੜ ਲੈ ਆਊਂਗਾ, ਕਿਹੜੇ ਦਫ਼ਤਰ ਕਿਵੇਂ ਅਪ੍ਰੈਂਟਿਸਸ਼ਿਪ ਕੱਢਦੇ ਆ, ਠੀਕ ਹੈ। ਤੇ ਕੋਈ ਜਿਹੜੀ ਅਗਲੀ ਨਵੀਂ ਅਪਡੇਟ ਆਇਆ ਕਰੂਗੀ, ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ ਹੁੰਦਾ, ਠੀਕ ਹੈ। ਜੇ ਮੇਰੇ ਤੋਂ ਵੀਡੀਓ ਨਹੀਂ ਪਾਈ ਜਾਂਦੀ ਆ, ਮੈਂ ਉਹਦੇ ਟੈਲੀਗ੍ਰਾਮ ਰਾਹੀਂ ਜਾਂ ਮੈਂ ਬੱਚਿਆਂ ਨੂੰ ਫੋਨ ਕਰਕੇ ਦੱਸ ਦਿੰਦਾ ਹੁੰਦਾ ਕਿ ਬਈ ਐ ਕਰਕੇ ਇੱਥੇ ਅਪ੍ਰੈਂਟਿਸਸ਼ਿਪ ਖੁੱਲ੍ਹੀ, ਇੱਥੇ ਜਾ ਕੇ ਤੁਸੀਂ ਫਾਰਮ ਭਰ ਆਓ, ਠੀਕ ਹੈ। ਮੈਂ ਕਈਆਂ ਨੂੰ ਫੋਨ ਕਰਕੇ ਦੱਸ ਦਿੰਦਾ ਹੁੰਦਾ। ਤੇ ਧੰਨਵਾਦ, ਇਨਫੋਰਮੇਸ਼ਨ ਵਧੀਆ ਲੱਗੀ ਹੋਵੇ ਤੇ ਮੈਨੂੰ ਫੋਲੋ ਕਰ ਲਿਓ। ਤੇ ਨਾਲੇ ਮੈਂ ਉਹ ਬੱਚਿਆਂ ਨੂੰ ਵੀ ਕੰਗ੍ਰੈਚੁਲੇਸ਼ਨ ਦਿੰਨਾ ਜਿਨ੍ਹਾਂ ਦੀ ਹੁਣੀ ਜੁਆਇਨਿੰਗ ਹੋਈ ਹੈ, ਠੀਕ ਹੈ, ਅਪ੍ਰੈਂਟਿਸਸ਼ਿਪ ਦੇ ਵਿੱਚ, ਲਾਈਨਮੈਨ ਅਪ੍ਰੈਂਟਿਸਸ਼ਿਪ ਦੇ ਵਿੱਚ। ਉਹਨਾਂ ਦਾ ਮੈਨੂੰ ਫੋਨ ਆਇਆ ਸੀ ਕਿ ਸਰ, ਤੁਹਾਡੀ ਵਜ੍ਹਾ ਨਾਲ ਸਾਡੀ ਜੁਆਇਨਿੰਗ ਹੋ ਗਈ। ਤੇ ਮੈਂ ਉਹਨਾਂ ਨੂੰ ਇੱਕੋ ਹੀ ਗੱਲ ਕਹਿਣਾ ਚਾਹੁੰਦਾ, ਵੀਰੇ, ਮੇਰੀ ਵਜ੍ਹਾ ਨਾਲ ਨਹੀਂ ਹੋਈ, ਰੱਬ ਦੀ ਵਜ੍ਹਾ ਨਾਲ ਹੋਈ ਹੈ ਕਿ ਜਿਹੜੇ ਤੁਸੀਂ ਚੰਗੇ ਕਰਮ ਕੀਤੇ ਹੈ, ਉਹਨਾਂ ਦੀ ਵਜ੍ਹਾ ਨਾਲ ਤੁਹਾਡੀ ਜੁਆਇਨਿੰਗ ਹੋਈ ਹੈ। ਮੈਂ ਤਾਂ ਇੱਕ ਮਾਤਰ ਛੋਟਾ ਜਿਹਾ ਜਰੀਆ ਹੈਗਾ ਜਿਹੜਾ ਤੁਹਾਨੂੰ ਮੈਂ ਗਾਈਡ ਕਰ ਦਿੰਦਾ। ਇਹ ਰੱਬ ਦੀ ਕਰਾਮਾਤ ਹੈਗੀ ਹੈ, ਜਿਹਦਾ ਜਿੱਥੇ ਦਾਣਾ ਪਾਣੀ ਲਿਖਿਆ ਉਹਨੇ ਉੱਥੇ ਭੋਗਣਾ। ਤੇ ਧੰਨਵਾਦ।